ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮੁਬਾਰਕ ਦਿਹਾੜਾ ਹੈ, ਜਿਸ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਅੱਜ ਦੇ ਦਿਹਾੜੇ ਹੋਇਆ ਸੀ, ਪਿਤਾ ਗੁਰੂ ਰਾਮਦਾਸ ਜੀ ਅਤੇ ਮਾਤਾ ਭਾਨੀ ਜੀ ਦੇ ਗ੍ਰਹਿ ਵਿਖੇ। ਸੋ ਅੱਜ ਇਸ ਇਲਾਕੇ ਦੀਆਂ ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੇ ਪਾਵਨ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਬਹੁਤ ਵੱਡੇ ਪੱਧਰ ਤੇ ਇਸ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੀਆਂ। ਇਸ ਮੌਕੇ ਜਿੱਥੇ ਜੋ ਸਾਹਿਬ ਸ੍ਰੀ ਗੁਰੂ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸੁਰਿੰਦਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਆ, ਉੱਥੇ ਨਾਲ ਦੀ ਨਾਲ ਜੋ ਸਾਡੇ ਕਥਾਵਾਚਕ ਰੋਜ਼ਾਨਾ ਤਖਤ ਸਾਹਿਬ ਤੋਂ ਹੀ ਕਥਾ ਕਰਕੇ ਉਹ ਲੋਕ ਗੁਰਮਤਿ ਦਾ ਜਿਹੜਾ ਵਿਖਿਆਨ ਆ ਉਹ ਕਰਦੇ ਆ, ਉਹਨਾਂ ਨੇ ਕਥਾ ਦੁਆਰਾ ਹਾਜ਼ਰੀ ਭਰੀ ਹੈ। ਬਹੁਤ ਹੀ ਮਹਾਨ ਜੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕੁਰਬਾਨੀ, ਉਹਨਾਂ ਦਾ ਜੋ ਬਹੁਤ ਮਹਾਨ ਦੇਣ ਹੈ, ਜਿੱਥੇ ਉਹ ਸਭ ਤੋਂ ਵੱਡੀ ਉਹਨਾਂ ਦੀ ਜਿਹੜੀ ਦੇਣ ਸਾਨੂੰ ਜੋ ਸਮੁੱਚੀ ਲੁਕਾਈ ਨੂੰ ਉਹ Gurbani ਦੇ ਬੋਝੇ ਹੋਣ ਕਰਕੇ, ਜੋ Gurbani ਦਾ ਸਤਿਗੁਰੂ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਜਿੰਨੀ ਬਾਣੀ ਸੀ, ਉਹਨਾਂ ਨੂੰ ਇੱਕ ਗ੍ਰੰਥ ਦੇ ਰੂਪ ਵਿੱਚ ਉਹਨਾਂ ਨੇ ਸੰਪਾਦਿਤ ਕਰਕੇ ਭਾਈ ਗੁਰਦਾਸ ਜੀ ਕੋਲ ਸਾਰੀ ਬਾਣੀ ਲਿਖਵਾ ਕੇ ਇਸ ਦਾ ਪ੍ਰਕਾਸ਼ ਜੋ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤਾ ਅਤੇ ਸਮੁੱਚੀ ਦੁਨੀਆ ਨੂੰ ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਨ ਸੰਦੇਸ਼ ਦੇ ਨਾਲ ਜੋੜ ਕੇ ਲੋਕਾਂ ਨੂੰ ਜੋ ਸੱਚ ਦਾ ਮਾਰਗ ਉਹਨਾਂ ਨੂੰ ਦਿਖਾਇਆ, ਤਾਂ ਜੋ ਦੁਨੀਆ ਜੋ ਸੇਧ ਆਪਣੀ ਜੀਵਨ ਦੀ ਉਹ Gurbani ਤੋਂ ਲੈ, ਲੈ ਸਕੇ। ਅਤੇ ਉਸ ਤੋਂ ਜਿਹੜੀ ਮਹਾਨ ਸਤਿਗੁਰਾਂ ਦੀ ਘਾਲਣਾ ਕੁਰਬਾਨੀ ਉਹਨਾਂ ਦੀ, ਜਦੋਂ ਉਸ ਮੌਕੇ ਦੀ ਹਕੂਮਤ ਸੀ ਜੋ ਸਤਿਗੁਰੂ ਜੀ ਦੇ ਵੱਧਦੇ ਹੋਏ ਪ੍ਰਭਾਵ ਨੂੰ ਅਤੇ ਸੰਗਤਾਂ ਦਾ ਜੋ ਦਾਇਰਾ ਬਹੁਤ ਵੱਡਾ ਹੋ ਰਿਹਾ ਸੀ ਉਸ ਨੂੰ ਬਰਦਾਸ਼ਤ ਨਹੀਂ ਕਰ ਰਹੀ ਸੀ, ਤਾਂ ਜਹਾਂਗੀਰ ਬਾਦਸ਼ਾਹ ਨੇ ਇਸ ਨੂੰ ਝੂਠ ਦੀ ਦੁਕਾਨ ਦਾ ਨਾਂ ਦੇ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਜੋ ਬੜੀ ਵੱਡੀ ਇਨਕੁਆਰੀ ਇੱਕ ਮਾਰਕ ਕਰਕੇ ਉਹਨਾਂ ਦੇ ਖਿਲਾਫ ਇੱਕ ਫਤਵਾ ਜਾਰੀ ਕਰਕੇ ਉਹਨਾਂ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਅਤੇ ਜਿਸ ਦੇ ਲਈ ਡਿਊਟੀ ਜਿਹੜੀ ਹੈ ਉਹ ਚੰਦੂ, ਜੋ ਹਿੰਦੂ ਧਰਮ ਦੇ ਨਾਲ ਸੰਬੰਧਿਤ ਵਿਅਕਤੀ ਸੀ, ਉਸ ਦੀ ਲਾਈ। ਅਤੇ ਸਤਿਗੁਰਾਂ ਨੂੰ ਆਪਾਂ ਸਾਰੇ ਇਤਿਹਾਸ ਬਾਰੇ ਜਾਣਦੇ ਹਾਂ ਕਿ ਕਿਵੇਂ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਅਤੇ ਸਿਰ ਦੇ ਵਿੱਚ, ਉਹਨਾਂ ਦੇ ਸੀਸ ਦੇ ਵਿੱਚ ਤੱਤੀ ਰੇਤਾ ਜਿਹੜੀ ਹੈ ਉਹ ਵੀ ਪਾਈ ਗਈ, ਜਿਸ ਦੇ ਨਾਲ ਸਤਿਗੁਰਾਂ ਦੇ ਸਰੀਰ ਉੱਤੇ ਬਹੁਤ ਛਾਲੇ ਹੋ ਗਏ ਅਤੇ ਅਖੀਰ ਤੇ ਉਹਨਾਂ ਨੂੰ ਨੇੜੇ ਹੀ ਲੱਗਦੀ ਜਿਹੜੀ ਰਾਵੀ ਨਦੀ ਸੀ ਉਸ ਵਿੱਚ ਰੋੜ ਕੇ ਜੋ ਸਤਿਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਮੈਂ ਸਮਝਦਾ ਕਿ ਅੱਜ ਸਤਿਗੁਰਾਂ ਦਾ ਉਹ ਮਹਾਨ ਪਾਵਨ ਪ੍ਰਕਾਸ਼ ਪੁਰਬ, ਜੋ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੋਹਿਤਾ ਬਾਣੀ ਕਾ ਬੋਝਾ ਉਹਨਾਂ ਨੂੰ ਵਰ ਦਿੱਤਾ ਸੀ, ਸੋ ਸਤਿਗੁਰੂ ਜੀ ਨੇ ਬਹੁਤ ਮਹਾਨ ਕਿਰਪਾ ਕਰਕੇ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਹਾਨ ਜੋ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਬਾਣੀ ਦਾ ਸਰੂਪ ਸਾਨੂੰ ਬਖਸ਼ਿਸ਼ ਕੀਤਾ। ਤੇ ਨਾਲ ਦੀ ਨਾਲ ਅੱਜ ਭਗਤ ਧੰਨਾ ਜੀ ਦਾ ਵੀ ਪ੍ਰਕਾਸ਼ ਦਿਹਾੜਾ, ਉਹਨਾਂ ਦਾ ਜਨਮ ਦਿਹਾੜਾ ਵੀ ਅੱਜ ਇਸੇ ਸਥਾਨ ਤੇ ਨਾਲ ਹੀ ਮਨਾਇਆ ਜਾ ਰਿਹਾ, ਕਿਉਂਕਿ ਭਗਤ ਧੰਨਾ ਜੀ ਦੀ ਜੋ ਅਸੀਂ ਜੀਵਨ ਦੀ ਸਾਖੀ ਸਰਵਣ ਕਰਦੇ ਹਾਂ, ਉਹ ਵੀ ਬਹੁਤ ਹੀ ਸ਼ਰਧਾ ਤੇ ਭਾਵਨਾ ਵਾਲੀ ਕਿ ਕਿਵੇਂ ਇੱਕ ਫਰੇਬ ਦੇ ਨਾਲ ਪੰਡਤ ਨੂੰ ਦਿੱਤਾ ਗਿਆ ਪੱਥਰ, ਜਿਸ ਨੂੰ ਉਹਨਾਂ ਨੇ ਭਗਵਾਨ ਮੰਨ ਕੇ, ਕਿਉਂਕਿ ਪੰਡਤ ਰੋਜ਼ ਪੂਜਾ ਕਰਦਾ ਸੀ, ਉਹ ਲੈ ਆਏ ਅਤੇ ਲੇਕਿਨ ਜਦੋਂ ਉਹਨਾਂ ਦਾ ਹੱਥ ਅਕਾਲ ਪੁਰਖ ਵਾਹਿਗੁਰੂ ਨੇ ਵੇਖਿਆ ਤਾਂ ਉਹਨਾਂ ਨੇ ਪ੍ਰਗਟ ਹੋ ਕੇ ਆਪਣੇ ਭਗਤ ਦੀ ਲਾਜ ਰੱਖੀ। ਸੋ ਅੱਜ ਉਹਨਾਂ ਦਾ ਪਾਵਨ ਦਿਹਾੜਾ ਹੈ।